ਅੱਜ ਇਹ ਹੋ ਗਈ ਆਪਣੀ ਸਕੂਟਰੀ ਖਰਾਬ ਤੇ ਬਾਕੀ ਆਪਾਂ ਗੱਲਬਾਤ ਕਰਦੇ ਆ ਮੰਡੀ 'ਚ ਜਾ ਕੇ ਤੇ ਇਹਨੂੰ ਲੈ ਕੇ ਜਾਂਦੇ ਟੋਚਨ ਪਾ ਕੇ। ਚਲੋ ਬਈ।
ਓਏ ਆਇਆ ਕਿ ਨਹੀਂ? ਹੈ ਤਾਂ ਠੀਕ ਆ।
ਬਈ ਹਜੇ ਹੋਈ ਨਹੀਂ ਇਹਦੀ ਸੋਲਵ ਪ੍ਰੋਬਲਮ ਤੇ ਬੈਟਰੀ ਧਰਾ ਦੀ ਸੀ ਆਪਾਂ ਲਿਥੀਅਮ ਤੇ ਬਾਈ ਦੇਖਦਾ ਕਰਦਾ ਚੈੱਕ ਮੁੰਡਿਆ ਹੈ ਕਰਦਾ ਚੈੱਕ ਮੈਂ ਕਿਹਾ ਸੰਗਦਾ ਬਾਈ। ਲਓ ਬਾਈ ਮਿੱਤਰੋ, ਤੇ ਬਾਈ ਨੇ ਪੂਰਾ ਮੱਥਾ ਮੁੱਥਾ ਮਾਰ ਕੇ ਦੇਖ ਲਿਆ ਸੀਗਾ ਤੇ ਲਿਥੀਅਮ ਬੈਟਰੀ ਵੀ ਧਰ ਕੇ ਦੇਖ ਲਈ ਸੀ ਬਈ ਆਪਣੇ ਵੱਲੋਂ ਹਨਾ। ਤੇ ਆਪਾਂ ਲਿਥੀਅਮ ਬੈਟਰੀ ਧਰਾਤੀ ਪੂਰੀ ਵੱਡੀ ਹਨਾ ਤੇ ਸਾਰਾ ਚੈੱਕਅਪ ਕਰਕੇ ਤੇ ਬਾਈ ਨੇ ਤੇ ਕਿਵੇਂ ਨਾ ਕਿਵੇਂ ਕਰਕੇ ਤੇ ਬਸ ਮੱਥਾ ਮੁੱਥਾ ਜਿਹਾ ਮਾਰੀ ਗਏ, ਬੈਟਰੀਆਂ ਬੂਟਰੀਆਂ ਧਰ ਕੇ ਸਾਰਾ ਕੁਝ ਖੋਲਾ ਖਲਾਈ। ਤੇ ਆਹ ਵੀਰਾਂ ਨੇ ਵੀ ਨਵੀਂ ਸ਼ਾਪ ਖੋਲੀ ਆ ਤੇ ਬਾਕੀ ਆਪਾਂ ਜਾ ਕੇ ਖੁਸ਼ੀ ਨੇ ਥੋੜਾ ਜਿਹਾ ਮੰਗਾਇਆ ਸੀ ਸਮਾਨ, ਝੂਮਰ ਝਾਮਰ ਦੇਖੋ ਸਾਹਮਣੇ। ਲਓ ਜੀ, ਤੇ ਪੂਰੇ ਘੈਂਟ ਗੱਲਾਂ ਬਾਤਾਂ ਦੇ ਵਿੱਚ ਝੂਮਰ ਪਏ ਆ ਹਨਾ ਇੱਥੇ। ਤੇ ਆਪਣੇ ਘਰ ਨੂੰ ਤੁਸੀਂ ਲਗਜ਼ਰੀ ਤੋਂ ਲਗਜ਼ਰੀ ਟਾਈਪ ਤੁਸੀਂ ਬਣਾਉਣਾ ਚਾਹੁੰਦੇ ਹੋ ਤੇ ਪਿੰਡਾਂ ਦੇ ਵਿੱਚ ਸ਼ਹਿਰੀ ਲੁੱਕ ਲਿਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰਨਾ ਪਊਗਾ। ਤੇ ਇੱਕ ਵਾਰ ਆ ਕੇ ਤੁਸੀਂ ਇੱਥੇ ਦੇਖ ਕੇ ਜਾਓ ਵੀ ਕਿਹੋ ਜਿਹੀ ਅਸੈਸਰੀ ਪਈ ਆ ਤੇ ਤੁਸੀਂ ਮੈਨੂੰ ਪੱਕਾ ਭਰੋਸਾ ਗਾ ਵੀ ਤੁਸੀਂ ਮੁੜ ਕੇ ਨਹੀਂ ਜਾਂਦੇ। ਤੇ ਇਹੋ ਜਿਹਾ ਕੁਛ ਯਾਰ ਮੈਨੂੰ ਲੱਗਦਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ। ਤੇ ਬਾਕੀ ਇਹ ਗੱਲ ਹੈਗੀ ਹੈਗੀ ਤੇ ਸਿਰਾ ਤੋਂ ਸਿਰਾ ਝੂਮਰ ਪਏ ਆ ਬਾਈ ਹੋਰਾਂ ਕੋਲੇ। ਆਹ ਦੇਖੋ, ਆਪਾਂ ਲਾਈਟ ਚਲਾ ਕੇ ਦੇਖੀ ਸੀਗੀ ਤੇ ਇੱਥੋਂ ਆਪਾਂ LED light ਲੈ ਆਏ ਹੈਗੇ ਹੈਂਗਿੰਗ ਲਾਈਟ ਲਈ। ਤੇ ਆਪਣੇ ਖੁਸ਼ੀ ਨੇ ਤੇ ਘਰ ਨੂੰ ਪੂਰਾ ਸਿਰਾ ਗੱਲਾਂ ਬਾਤਾਂ ਕਰਾਈਆਂ ਤੇ ਆਪਾਂ ਕਦੇ ਉਹਦਾ ਵੀ ਵਲੋਗ ਲੈ ਕੇ ਆਵਾਂਗੇ। ਤੇ ਬਾਕੀ ਝੂਮਰ ਝਾਮਰ ਚੈੱਕ। ਲਓ ਜੀ, ਤੇ ਆਪਾਂ ਲਿਆਂਦੇ LED bulb ਹਨਾ, ਖੁਸ਼ੀ ਕੇ ਘਰੇ ਚੱਲੀ ਜਾਂਦਾ ਹਨਾ ਕੰਮ, ਜਿਵੇਂ ਤੁਹਾਨੂੰ ਪਤਾ ਹੀ ਹੈਗਾ। ਤੇ ਬਾਈ ਖੁਸ਼ੀ ਨੇ ਕੱਢਤੀਆਂ ਰੜਕਾਂ ਘਰ ਦੀਆਂ ਤੇ ਬਾਕੀ ਦੇਖਣ ਵਾਲੀ ਚੀਜ਼ ਹੈਗੀ। ਤੇ ਬਾਕੀ ਤੁਹਾਨੂੰ ਸਰਪ੍ਰਾਈਜ਼ ਤੁਹਾਨੂੰ ਲੈ ਕੇ ਆਵਾਂਗੇ ਤੇ ਬਾਕੀ ਜੁੜੇ ਰਹੋ ਆਪਣੇ ਬਲੌਗਾਂ ਦੇ ਨਾਲ, ਚੈਨਲ ਦੇ ਨਾਲ ਹਨਾ। ਤੇ ਬਹੁਤ ਘੈਂਟ ਘੈਂਟ ਜਿਹੜੀ ਵੀ ਆਪਾਂ ਯਾਰ ਝੂਮਰ ਝਾਮਰ ਲੈ ਕੇ ਗਏ ਇੱਥੋਂ ਤੇ ਬਹੁਤ ਘੈਂਟ ਘੈਂਟ ਸਮਾਨ ਆ ਬਾਈ ਹੋਰਾਂ ਕੋਲੇ ਇੱਥੇ। ਤੇ ਖੁਸ਼ੀ ਇੱਥੋਂ ਬਹੁਤ ਸਮਾਨ ਲੈ ਗਿਆ, ਝੂਮਰ ਵਗੈਰਾ ਲਾ ਲਓ, LED ਤੇ ਹੋਰ ਕਈ ਸਮਾਨ ਲੈ ਕੇ ਗਿਆ, ਮੇਰੇ ਯਾਦ ਨਹੀਂ ਹਨਾ ਹੁਣ। ਤੇ ਬਾਕੀ ਤੁਹਾਨੂੰ ਆਪਾਂ ਵਿਜ਼ਿਟ ਕਰਾਵਾਂਗੇ ਖੁਸ਼ੀ ਕੇ ਘਰੇ ਵੀ ਬਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਕੀ ਕੀ ਸਮਾਨ ਲੈ ਕੇ ਗਿਆ, ਬਹੁਤ ਸੋਹਣਾ ਯਾਰ ਜੀ। ਤੇ ਆ ਬਾਈ ਕੋਲੋਂ ਖਾ ਕੇ ਜਾਇਓ ਯਾਰ, ਪੁਰਾਣੀ ਮੰਡੀ ਦੇ ਪਟਰੀ ਦੇ ਨਾਲ, ਪੁਰਾਣੀ ਮੰਡੀ ਦਾ ਸੱਚ ਪਰਲੇ ਪਾਸੇ ਰਹਿ ਗਈ। ਤੇ ਆ ਜਿਵੇਂ ਪਟਰੀ ਆ ਤੇ ਇੱਧਰਲੇ ਪਾਸੇ ਥੋੜਾ ਜਿਹਾ ਸਟੇਸ਼ਨ ਤੋਂ ਥੋੜਾ ਜਿਹਾ ਇੱਧਰਲੇ ਪਾਸੇ ਆਪਣੇ ਗਦਰਾਣੇ ਵਾਲੇ ਪਾਸੇ ਬਾਈ ਬਣਾ ਕੇ ਦਿੰਦਾ ਗਾ। ਤੇ ਦੇਖੋ ਬਾਈ ਆਈਸਕ੍ਰੀਮ ਕਿੰਨੇ ਰੁਪਏ ਚ ਇਹ?
10 ਰੁਪਏ ਚ ਬਾਈ ਦੇਖੋ ਯਾਰ ਕਿੰਨੀ ਘੈਂਟ ਆਈਸਕ੍ਰੀਮ ਬਣਾ ਕੇ ਦਿੱਤੀ ਹੈ ਬਾਈ ਨੇ। ਤੇ ਮੈਂ ਆਈਸਕ੍ਰੀਮ ਵੀ ਮੈਂ ਕਿਆ ਬਾਤ ਹੁੰਦੀ ਹੈ, ਸਿਰਾ ਗੱਲਾਂ ਹੁੰਦੀਆਂ। ਲਓ ਜੀ, ਤੇ ਆਪਾਂ ਖੜੇ ਸੀਗੇ ਕਾਲਾਂਵਾਲੀ ਮੰਡੀ ਦੇ ਵਿੱਚ ਹਨਾ, ਤੇ ਆਹ ਸੀ ਸਾਹਮਣੇ ਪਟਰੀ ਤੇ ਸਾਹਮਣੇ ਜਿਹੜੀ ਦਾਣਾ ਮੰਡੀ ਦੇ ਨਾਲ ਗਲੀ ਹੈਗੀ, ਤੇ ਉੱਥੇ ਬਾਈ ਆਈਸਕ੍ਰੀਮ ਬਣਾਉਂਦਾ ਗਾ ਤੇ ਪੂਰੀ ਘੈਂਟ ਆਈਸਕ੍ਰੀਮ ਬਣਾਉਂਦਾ ਬਾਈ ਯਾਰ। ਤੇ ਬਸ ਜਿਹੜਾ ਇੱਕ ਵਾਰ ਖਾ ਲਿਆ ਨਾ, ਦੁਬਾਰੇ ਖਾਊਗਾ ਹੀ ਖਾਊਗਾ। ਹੁਣ ਮੈਂ ਗਲਾਸ ਖਾ ਕੇ ਹਟਿਆਗਾ ਤੇ ਹੁਣ ਮੈਂ ਕਿਹਾ ਯਾਰ ਇਹ ਵੀ ਕੱਚ ਕੱਢ ਦੇ, ਮੈਨੂੰ ਸਵਾਦ ਬਹੁਤ ਲੱਗਦੀ ਹੈ ਯਾਰ। ਤੁਸੀਂ ਵੀ ਜ਼ਰੂਰ ਆ ਕੇ ਜਾਇਓ ਹਨਾ ਬਾਈ, ਸਹੀ ਹੈ ਨਾ?
ਹਾਂ ਜੀ।
ਤੇ ਬਾਈ ਜ਼ਰੂਰ ਵਿਜ਼ਿਟ ਕਰੋ ਆਪਣੇ ਕਾਲਾਂਵਾਲੀ ਮੰਡੀ।